ਅੱਜ ਦਾ ਦਿਨ ਹੈ ਇਹਦਾ ਬਈ, ਅੱਗੇ ਪਿੱਛੇ ਦੇ ਖਰਚ ਕਰ ਲੈਣੇ, ਅੱਜ ਨਹੀਂ ਕਰਨਾ ਚਾਹੀਦਾ।
ਰਿਹਾ ਆਉਂਦਿਆਂ ਹੀ ਸਨੋਵਰ ਇਹਨੂੰ ਫੜ ਚੁੱਕਾ ਹੈ ਤੇ Motte ਦੇ ਸਹੁਰਿਆਂ ਦੇ ਵਿਆਹ। ਨਹੀਂ ਨਹੀਂ, ਵੈਸੇ ਕੀ ਕਹਿੰਦੇ ਤੁਸੀਂ ਇਹਨੂੰ? ਕੀ ਕਹਿੰਦੇ ਵੈਸੇ? ਸਾਡਾ ਕੀ ਆ ਤੁਹਾਡਾ? ਸਾਡਾ ਮਾਸੜਾ ਹੈ। ਤੁਹਾਡਾ ਕੀ ਹੈ ਜੀ? ਕਿਉਂ? ਹਾਂਜੀ, ਚੱਲ ਫੁੱਫੜਾ।
ਕੀ ਉਮਰ ਵੱਡੀ ਆ? ਛੱਡ ਦੋ ਜਾਣਾ ਤੇ ਅਗਲਾ ਪ੍ਰੋਗਰਾਮ ਤਿਆਰ ਆ, ਉੱਥੇ ਜਾ ਕੇ ਭਾਂਡੇ ਨਹੀਂ ਮਾਂਜਣੇ ਆਪਾਂ।
ਕੋਈ ਨਹੀਂ।
ਹਾਂ, ਕੋਈ ਨੀ, ਤੁਰਦੇ ਹੀ ਨਹੀਂ ਗਏ।
ਤੁਰਦੇ ਤਾਂ ਤੁਸੀਂ ਨਹੀਂ ਘੰਟੇ ਜੀ, ਮੈਂ ਤਿਆਰ ਹੋ ਕੇ ਬੈਠੀ।
ਅਸੀਂ ਸਵੇਰ ਦੇ ਤਿਆਰ, ਗੱਡੀ ਆਪੇ ਚਲਾਉਣੀ, ਗੱਡੀ ਚਲਾਊ।
ਨਹੀਂ, ਇਹ ਠੋਕ ਦੂਗਾ।
ਨੋ। ਪ੍ਰੋਗਰਾਮ ਆ Motte ਕੇ ਸਹੁਰਿਆਂ ਨੂੰ ਵੀ। ਕਿੰਨਵਾ ਪ੍ਰੋਗਰਾਮ Motte ਸਾਡਾ ਅੱਜ?
ਸਤਵਾਂ।
ਸਤਵਾਂ ਸਾਡਾ ਗੁਰੂਆ, ਵਾਕਈ ਸਤਵਾਂ ਹੋ ਗਿਆ।
ਇਧਰ ਹਨੇਰੇ 'ਚ ਵੀ ਐਨਕਾਂ।
ਜਾਣਾ ਪੈਣਾ ਸਾਨੂੰ, ਬਾਕੀ ਕੋਈ ਚੱਕਰ
ਨਹੀਂ, ਆਪਾਂ ਕਹਿੰਦੇ ਕਿ ਕੋਈ ਨਹੀਂ, ਲਾ ਲਓ, ਦੂਜੀ ਹੀ ਆ।
ਨਹੀਂ ਨਹੀਂ, ਆਪ ਮੰਗਮੀ ਐ, ਐਵੇਂ ਸੋਨੇ ਦੀ ਨਹਿਰ ਸੋਨੇ ਦੀ ਏਰੀਆ ਆ। ਕਿਉਂ ਟੌਰ ਨਾ ਵੇਖ ਲੈ ਆਲੇ ਦੁਆਲੇ ਕਿਉਂ ਐ ਪ੍ਰਾਹੁਣੇ ਹੁੰਦੀ ਟੌਰ ਵੱਖਰੀ। ਕਿਉਂ ਪ੍ਰਾਹੁਣਾ ਸਾਹਿਬ ਵੇਖੋ ਕਿਵੇਂ ਬੈਠੇ ਹੋਏ। ਟਾਕੇ ਪਾਉਣ ਨੂੰ।
ਬੱਲੇ ਵੇ ਵੇ, ਚੌੜਾ ਹੋ ਗਿਆ, ਵੇ ਕਿਵੇਂ ਬੈਠਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਆਓ ਚੱਕੋ ਜੀ, ਉਹ ਵੀਰ ਹੋਣੀ ਨੋਟ ਚੱਕਦੇ ਫਿਰਦੇ ਆ। ਇਹ ਸਾਰੇ ਵੀਰ ਕੋਠੇ ਤੇ ਪਤਾ ਕਿੰਨੇ ਚੜੇ ਆ? ਹਾਂਜੀ, ਆਓ ਚੱਕੋ ਜੀ। ਅੱਜ ਦਾ ਦਿਨ ਹੈ ਇਹਦਾ ਬਈ, ਅੱਗੇ ਪਿੱਛੇ ਦੇ ਖਰਚ ਕਰ ਲੈਣੇ, ਅੱਜ ਨਹੀਂ ਕਰਨਾ ਚਾਹੀਦਾ। ਚੰਗਾ, ਅੱਜ ਰਿਸਪੈਕਟਡ ਦੇਣਾ ਇਹਦਾ। ਓਕੇ, ਵੇ ਕਿਉਂ ਵੇ ਜਿਵੇਂ ਪੂਰਾ ਧੌਣ ਚ ਫੱਟੀ ਪਾਈ ਹੁੰਦੀ ਆ, ਵੇਖ ਕਿਉਂ।
ਭੈਣ ਜੀ, ਰੀਲਾਂ ਛੱਡ ਦੋ, ਜਾਣਾ ਤੇ ਅਗਲਾ ਪ੍ਰੋਗਰਾਮ ਤਿਆਰ ਆ, ਉੱਥੇ ਜਾ ਕੇ ਭਾਂਡੇ ਨਹੀਂ ਮਾਂਜਣੇ ਆਪਾਂ।
ਕੋਈ ਨਹੀਂ।
ਹਾਂ, ਕੋਈ ਨੀ, ਤੁਰਦੇ ਹੀ ਨਹੀਂ ਗਏ।
ਤੁਰਦੇ ਤਾਂ ਤੁਸੀਂ ਨਹੀਂ ਘੰਟੇ ਜੀ, ਮੈਂ ਤਿਆਰ ਹੋ ਕੇ ਬੈਠੀ।
ਅਸੀਂ ਸਵੇਰ ਦੇ ਤਿਆਰ ਆ, ਤੁਸੀਂ ਘੰਟੇ ਤਿਆਰ ਆ ਜੇ। ਚਲੋ ਓਏ ਮੁੰਡਿਓ, ਉੱਠੋ, ਚੱਕ ਮੈਨੂੰ ਖੋਲ ਕੋੜੀ, ਚੱਲ ਅਗਲਾ ਪ੍ਰੋਗਰਾਮ। ਗੱਡੀ ਆਪੇ ਚਲਾਉਣੀ, ਗੱਡੀ ਚਲਾਊ।
ਨਹੀਂ, ਇਹ ਠੋਕ ਦੂਗਾ।
No nobody, please stop it, bloody shit, no, sorry.
ਇੰਨੀ ਇੰਗਲਿਸ਼।
ਹਾਂ, ਮੈਨੂੰ ਵੀ ਦੀਦੀ ਆ।
ਕਿੰਨੇ ਲਾਏ?
ਮੈਂ ਚੁੱਪ ਹੀ ਰਹਿਣਾ ਭਰਾਵਾ।
ਹੁਣ ਚੁੱਪ ਹੀ ਰਹਿਣਾ।
ਗਰਾਰੀ ਘੁੰਮ ਗਈ ਅੱਜ, ਫੜੇ ਜਾਣਗੇ ਸਾਰੇ ਅੱਜ।
ਮੈਂ ਬੜੀਆਂ ਸਿਆਣੀਆਂ ਗੱਲਾਂ ਕਰ ਲਈਆਂ ਹੁਣ।
ਸਭ ਫੜੇ ਜਾਣਗੇ ਅੱਜ ਕਾਕਾ। ਗਰਾਰੀ ਘੁੰਮੀ ਤੇ ਘੁੰਮੀ। ਕਿੰਨੇ ਲਾਏ, ਸਹੀ ਦੱਸੀ।
ਨਹੀਂ ਨਹੀਂ, ਆਪਾਂ ਤਾਂ ਲਾਉਂਦੇ।
ਚੱਲ ਉੱਠ ਵੇ, ਖੜਾ ਕੋ ਖਾ ਮੈਨੂੰ।
ਦੋ ਲਾਏ ਕਿ ਤਿੰਨ?
ਨਹੀਂ ਨਹੀਂ।
ਬੋਤਲਾਂ ਦੀ ਗੱਲ ਕਰ ਮਾਤਾ, ਦੋ ਤਿੰਨ ਪੈਗ ਨਹੀਂ।
ਦੋ ਤਿੰਨ ਹੀ ਕਹਿ
ਹਾਂ, ਬੋਤਲਾਂ। ਖੜਾ ਹੋਵੇ ਹੁਣੇ ਵੇਖ ਲੈ ਤੇ ਖੜਾ ਹੀ ਬੜਾ ਉੱਠੀ ਆ। ਟਾਈ ਦਾ ਪਤਾ ਲੱਗੀ ਟਾਈ ਜੇ ਜੈਨ ਨੂੰ ਜਾਂਦੀ ਪਈ ਤੇਰੀ ਲਾਈਨਮੈਂਟ ਆਊਟ ਹੋਈ ਪਈ ਟਾਈ ਦੀ। ਖੜਾ ਹੀ ਮੈਂ ਹੁਣੇ ਵੇਖ ਲੈ, ਖੜਾ ਹੋ ਚੱਲ।
ਗਲਾ ਘੁੱਟੀ ਦਾ ਹੀ ਟਾਈ ਉਹਦੀ ਤਾਂ ਲੈਣ।
ਤੂੰ ਨਹੀਂ ਪੀਤੀ ਨਾ, ਖੜਾ ਹੋ ਸਹੀ, ਮੈਨੂੰ ਖੜਾ ਹੋ ਕੇ ਵਿਖਾ। ਹਾਂ, ਤੁਰ ਕੇ ਵਿਖਾ ਮੜਾ, ਉਰੇ ਆ।
ਤੁਰ।
ਨਹੀਂ ਪੀਤੀ, ਨਹੀਂ।
ਆ ਆ ਲੈਂਡ ਆਵੇ ਸ਼ਰਟ ਆਵੇ, ਇੱਥੋਂ ਪਤਾ ਲੱਗਾ ਸ਼ਰਾਬੀਆਂ ਦਾ।
ਉਹ ਜਾ ਭਰਾ, ਉਹ ਤਾਂ ਮੈਂ ਬਲੇਜ਼ਰ
ਨਿੱਤ ਸ਼ਰਾਬੀ ਹੋ ਕੇ ਘਰੇ ਤੂੰ ਵੜਦਾ।
ਬਲੇਜ਼ਰ ਕੋਟ ਆਪਣਾ ਬਾਟਰ ਪੈ
ਕੀ ਪੀਤੀ ਆ।
ਅੱਜ ਦੇ ਦਿਨ ਦਾ ਵਿਆਹ ਦਾ ਐਂਡ ਹੋ ਰਿਹਾ। ਆਉਂਦਿਆਂ ਹੀ ਸਨੋਵਰ ਇਹਨੂੰ ਫੜ ਚੁੱਕਾ ਹੈ ਤੇ Motte ਦੇ ਸਹੁਰਿਆਂ ਦੇ ਵਿਆਹ।
ਐਵੇਂ ਥੋੜਾ ਲੱਗਦਾ ਹੁੰਦਾ ਏ।
ਵਾਹ ਜੀ ਵਾਹ।
ਉਦੋਂ ਦਾ ਉਵੇਂ ਵਧੀਆ ਲਾਇਆ।
ਆ Motte ਕੇ ਸਹੁਰਿਆਂ ਨੂੰ ਵੀ ਕਿੰਨਵਾਂ ਪ੍ਰੋਗਰਾਮ Motte ਸਾਡਾ ਅੱਜ?
ਸਤਵਾਂ।
ਸਤਵਾਂ ਸਾਡਾ ਗੁਰੂਆ, ਵਾਕਈ ਸਤਵਾਂ ਹੋ ਗਿਆ।
ਇਧਰ ਹਨੇਰੇ 'ਚ ਵੀ ਐਨਕਾਂ।
ਚੱਲ ਤੇਰੇ ਤਾਂ ਲੱਗੇ ਪੈ ਕੇ ਤੂੰ ਜੋ ਮਰਜ਼ੀ ਲਾ ਸਕਦਾ, ਤੇਰਾ ਹੀ ਕਹਿਣਾ ਤੇ ਨਹੀਂ Motte ਬਾਈ।
ਲਾਈਟ ਬੁਝਾਤੀ ਆਉਂਦੇ ਆ ਸਾਰੀ।
ਲੈਟਰੀ ਵੀ ਜਾਈ ਐਨਕਾਂ ਲਾਈਆਂ ਤੂੰ।
ਉਹ ਭਰਾਵਾ, ਐਨਕਾਂ 'ਚ ਬੁਝੀ, ਹੁਣ ਵੇਖੀ ਜਗ ਪੈਣੀਆਂ। ਆਵੇ ਜਗ।
ਚਲੋ ਬਾਈ।
ਕੀ ਨਾਮ ਆ?
ਆਪਾਂ ਆਏ ਆ ਬਲਕਰਨ ਵੀਰੇ ਕੋਲ। ਬਲਕਰਨ ਵੀਰੇ, ਸਾਡਾ ਮੋਟਾ ਨਹੀਂ ਆ ਬਾਈ?
ਉਹਦਾ ਹੀ ਆਇਆ, ਬਲਕਰਨ ਦਾ ਆਇਆ।
ਅੱਛਾ, ਬਲਕਰਨ ਵੀਰ ਆਇਆ ਅੱਜ।
ਵੱਡੇ ਢਿੱਡ ਵਾਲਾ, ਵੱਡੇ ਢਿੱਡ ਵਾਲਾ।
ਨਹੀਂ, ਉਹ ਨਹੀਂ ਆਇਆ।
ਨਹੀਂ, ਉਹ ਨਹੀਂ ਆਇਆ।
ਆ ਬਲਕਰਨ ਬਾਈ ਆ। ਬਲਕਰਨ ਬਾਈ ਜੀ, ਆ, ਖਾ ਲਓ ਪੀ ਲਓ ਕੁਝ ਵੀਰੇ।
ਪੱਚੀ ਪੱਚੀ ਪੰਜਾਹ ਮੈਨੂੰ ਕਿਤੇ ਵੱਡਾ ਮੱਥਾ ਵਿਖਾ।
ਆਪਾਂ ਕਿੱਥੇ ਆਏ ਅੱਜ? ਕਿੱਥੇ ਆਏ ਆਪਾਂ? ਆਪਾਂ ਕਿੱਥੇ ਆ? ਆਪਾਂ ਕਿੱਥੇ ਆਏ ਅੱਜ?
ਆਵੇ ਤੇ ਟੈਂਟ ਦਾ ਥਾਂ ਆ, ਆਵੇ।
ਟੈਂਟ Motte।
ਖਾਣ ਪੀਣ ਵਾਲੀ ਚੀਜ਼ ਆਪੇ ਚੱਕ ਕੇ ਖਾ ਲੈਣੀ, ਟੈਨਸ਼ਨ ਨਾ ਲਓ। ਲੰਮੇ ਹੱਥਾਂ ਵਾਲਾ ਮੈਂ ਵਿਚਾਲੇ ਭਾਇਆ ਜੀ।
ਸਾਨੂੰ ਕੋਈ ਸੰਗ ਨਹੀਂ।
ਬਸ ਆਹ ਭੁੱਖ ਲੱਗੀ, ਸੌਂ ਲੱਗੇ ਸਨੋਵਰ ਨੂੰ।
ਸਨੋਵਰ ਦਿੰਦਾ ਰੇ ਕੰਮ।
ਆਏ ਹਾਏ ਹਾਏ, ਜਿਹੜਾ ਤੁਸੀਂ ਨਾਂ ਲੈਣਾ ਨੇ ਇਹ ਲੈ ਹੀ ਆਓ। ਆਏ ਓਏ, ਆਓ ਆ ਗਿਆ ਈ, ਓਏ ਓਏ ਓਏ, ਆਏ ਓਏ ਓਏ, ਆਓ ਚੱਕ ਨਾਲ ਦੀ ਨਾਲ।
ਦਰਮਾ ਦਰਮਾ।
ਇੱਥੇ ਵੱਡੇ ਢਿੱਡ ਵਾਲਾ ਬੰਦਾ ਬੈਠਾ, ਵੀਰ ਬਲਕਰਨ ਸਿੰਘ ਜੀ ਨਾਮ ਹੈ ਇਹਨਾਂ ਦਾ। ਬਲਕਰਨ ਸਿੰਘ ਜੀ, ਕੀ ਹਾਲ ਚਾਲ?
ਐ ਨਹੀਂ ਆਣਾ, ਰਿਸ਼ਤੇਦਾਰੀ ਚ ਆਇਆ ਉਹ।
ਬਲਕਰਨ ਸਿੰਘ ਜੀ। ਹਾਂਜੀ। ਤੁਸੀਂ ਵੇਖ ਲਓ, ਵਧੀਆ ਐ ਫਿੱਟ ਫਾਟ, ਟੇਡਾ ਟੇਡਾ ਤੱਕਦਾ ਆ।
ਅੱਜ ਨਹੀਂ ਓਵਰ ਗੱਲ ਕਰਦਾ, ਰਿਸ਼ਤੇਦਾਰੀ ਚ ਆਇਆ।
ਲਓ ਬਈ, ਸਲਾਦ ਆ ਚੁੱਕਾ ਹੈ ਬਸ ਜੀ।
ਸਿੱਧੀਆਂ ਕਰ ਮੈਂ ਕਹਿੰਦਾ।
ਹਾਂਜੀ, ਨਹੀਂ, ਸਲਾਦ ਆ ਚੁੱਕਾ ਹੈ।
ਗਲਾਸੀਆਂ ਵੇਖ ਕਿੱਦਾਂ ਹਲਕਾ ਹੋਇਆ ਪਿਆ, ਆਉਂਦਿਆਂ ਹੀ ਕਹਿੰਦਾ ਗਲਾਸੀਆਂ ਸਿੱਧੀਆਂ ਕਰੋ।
ਸਨੋਵਰ।
ਕੰਮ ਨਹੀਂ ਦਾਰੂ ਵਾਲਾ ਕੋਈ ਨਹੀਂ ਇੱਥੇ।
ਉਵੇਂ ਤੂੰ ਮੈਨੂੰ ਕਹਿੰਦਾ ਗਲਾਸੀਆਂ ਕੀ ਕਹਿੰਦਾ? ਮੈਂ ਕਦੋਂ ਪੀਵਾਂ? ਮੈਂ ਹਲਕਾ।
ਹਾਂ।
ਤੂੰ ਹਲਕਾ ਹੋਇਆ ਖਲੋਤਾ।
ਨਹੀਂ, ਫੜਾ ਦੋ, ਕੋਈ ਮਸਲਾ ਨਹੀਂ, ਲਿਆ ਦੂਗਾ, ਫੜਾ ਦੇ। ਫੜ ਸਨੋਵਰਾ, ਚੱਲਦੀ ਵੀਡੀਓ 'ਚ ਫੜ ਲਾ ਸਬੂਤ।
ਲਿਆਓ ਜੀ, ਲਿਆਓ। ਹੋਇਆ।
ਹੋਰ ਵਧੀਆ।
ਵਧੀਆ ਵਧੀਆ।
ਇਹਦਾ ਕੀ ਨਾਂ ਜੀ ਇੱਥੇ? ਇੱਥੇ ਕੀ ਰਿਸ਼ਤੇਦਾਰੀ ਬਣਦੀ ਹੈ ਤੇ ਇੱਥੇ? ਨਹੀਂ ਨਹੀਂ, ਇਹ ਕੌਣ ਆ? ਨਹੀਂ ਨਹੀਂ, ਵੈਸੇ ਕੀ ਕਹਿੰਦੇ ਤੁਸੀਂ ਇਹਨੂੰ? ਕੀ ਕਹਿੰਦੇ ਵੈਸੇ? ਕੀ ਆ ਤੁਹਾਡਾ? ਤੁਹਾਡਾ ਕੀ ਹੈ ਜੀ? ਕਿਉਂ? ਹਾਂਜੀ, ਚੱਲ ਫੁੱਫੜਾ।
ਕੀ ਉਮਰ ਵੱਡੀਆ ਮੱਲਾ।
ਇੱਕੋ ਹੀ ਕਮਰੇ 'ਚ ਇੰਨੀਆਂ ਰਿਸ਼ਤੇਦਾਰੀਆਂ।
ਉਹ ਨਾਨਾ, ਨਾਨਾ ਵੀ ਬਣ ਗਿਆ।
ਬਾਈ ਸਨੋਵਰ ਨੇ ਖਾ ਲੈਣਾ ਹੈ। ਖਾ ਲੈਣਾ, ਖਾ ਲੈਣਾ।
ਖਾ ਨਹੀਂ ਲੈਣਾ ਮੈਂ।
ਮੁੜ ਕੇ ਫਿੰਸੀਆਂ ਹੋ ਜਾਂਦੀਆਂ ਤੇਰੇ।
ਦੋਵੇਂ।
ਮੁੜ ਕੇ ਤੇਰੇ ਫਿੰਸੀਆਂ ਹੋ ਜਾਂਦੀਆਂ।
ਉਹ ਮੈਂ ਇਹ ਕਹਿ ਰੱਖ ਦੇ ਯਾਰ ਮੈਂ।
ਦੋ ਪਲੇਟਾਂ ਰਖਾਈ ਜਾਂਦੇ ਆ।
ਮੇਰਾ ਹਵਾ।
ਜਿੱਦਾਂ ਤੂੰ ਸਾਲ ਹੋ ਗਏ ਵੇਖੀਆਂ ਨੀ।
ਪਲੇਟਾਂ ਖਾ ਲੇਗਾ ਇੰਨੀਆਂ?
ਆਏ ਓਏ, ਦਾਰੂ ਦੀਆਂ ਬੋਤਲਾਂ ਲਈ ਆਉਂਦਾ ਕੌਣ?
ਕੋਕ ਪਿਆ ਦੋ ਕੱਲਾ।
ਹੂੰ, ਤੁਸੀਂ ਸਮੋਸੇ ਖਾਣ ਵਾਲੇ ਗਜਰੇਲਾ ਖਾ ਲਓਗੇ? ਹੂੰ, ਰੱਖ ਨੂੰ ਸਾਈਡ ਤੇ। ਅੱਜ ਤਾਂ ਖਾ ਲੇਗਾ ਤੇ ਕੱਲ ਨੂੰ ਤੁਹਾਨੂੰ ਕੱਲ ਨੂੰ ਤੈਨੂੰ ਪਤਾ ਮੈਂ ਤਾਂ ਦੋ ਆਦਰ ਖਾਇਆ।
ਓਏ।
ਸਮੋਸੇ ਸਮੋਸੇ।
ਦਾ ਰਾਸ਼ਨ ਮਗਾ।
ਹਾਂ, ਸ- ਆ- ਅੱਗੇ ਕਿਤੇ ਇਹ ਖਾਂਦਾ ਕਿਤੇ?
ਅਗਰ ਕਦੇ ਆਪਾਂ ਮਲਾਹ ਖਾਣਾ ਨਾਲ ਆ ਕੀ ਆ ਕੀ ਇਹਨੂੰ ਕਹਿੰਦੇ, ਕੀ ਕਹਿੰਦੇ ਇਹਨੂੰ?
ਇਹਨੂੰ ਕੀ ਕਹਿੰਦਾ ਦੱਸ?
ਖੋਆ, ਖੋਆ।
ਵੱਡਾ ਵੱਡੇ ਬੁੱਲਾ, ਇਹਦੇ ਬੁੱਲ ਵੀ ਕਿੱਡੇ ਆ, ਤੈਨੂੰ ਕਹਿੰਦੇ ਆ।
ਚੂਪੜੀ ਮੂੰਹ ਆ।
ਚੂ-
ਮੂੰਹ ਚੂਪਣੀ।
ਹਾਂਜੀ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਤੈਨੂੰ ਹੱਸਣ ਨੂੰ ਕਿਹਾ ਆ?
ਆਈਡੀ ਥੱਲੇ ਮੇਰੀ ਆ, ਫੋਲੋ ਮੈਨੂੰ ਕਰਨਾ। ਇਹ ਹੈ ਹੱਸੀ ਜਾਂਦਾ ਯਾਰ, ਤੁਸੀਂ ਕਰ ਲਓ ਟੈਨਸ਼ਨ, ਫੋਲੋ ਕਰ ਲਓ ਭਰਾ ਨੂੰ ਆਪ। ਸੋਹਣੇ ਸੋਹਣੇ ਸੋਹਣਾ ਚਲੋ ਹੈ ਨਹੀਂ ਯਾਰ, ਦਿਲ ਦੇ ਸਾਫ ਬੰਦੇ ਨੂੰ।
ਹਾਂ, ਤੇ ਹੋਰ ਕੋਈ ਗੱਲਬਾਤ?
ਕਰ ਚੱਕਣਾ।
ਤੇ ਜੇ ਤੂੰ ਸਨੋਰਾ ਦਾਰੂ ਪੀਂਦਾ ਹੁੰਦਾ ਤਾਂ ਸਾਨੂੰ ਕਿਹਨੇ ਲਿਜਾਇਆ ਕਰਨਾ ਇਹਨਾਂ ਨਾਲ?
ਹੈ।
ਤੂੰ ਹੀ ਸਾਡੇ ਚ ਇਕੱਲਾ ਗੱਡੀ ਚਲਾਉਣ ਵਾਲਾ ਬੰਦਾ ਵਾ, ਜੇ ਤੂੰ ਵੀ ਦਾਰੂ ਪੀਣ ਲੱਗ ਪੈਂਦਾ ਤੇ।
ਸੋਫੀ, I am not drinker boy. ਅੰਗਰੇਜ਼ੀ ਵਾਲੀ ਹੋ ਗਈ ਹੁਣ ਪਸੰਦ ਹੀ ਨਾ ਹੁੰਦਾ, ਬ੍ਰਾਂਡ ਹੀ ਨਹੀਂ ਪਸੰਦ ਆਉਂਦਾ ਪਿਆ ਜੀ।
ਕਦੇ ਸਨੇਚਰ ਖੋਹ ਲੈਂਦਾ ਕਦੇ ਯਾਰ। ਬੱਲੇ ਵੇ ਵੇ, ਚੌੜਾ ਹੋ ਗਿਆ, ਵੇ ਕਿਵੇਂ ਬੈਠਾ। ਚੜਾਈ ਇਹ ਪੂਰੇ, ਸਾਨੂੰ ਪਤਾ ਤੂੰ ਰਿਸ਼ਤੇਦਾਰੀ ਚ। ਸਾਨੂੰ ਵੀ ਰੋਟੀ ਰੋਟੀ ਪੁੱਛ ਲੈ, ਅਸੀਂ ਚੱਲੇ ਆ।
ਅਸੀਂ ਖਾ ਲੈਣੀ ਆਪੇ ਹੀ।
ਅਸੀਂ ਆਪੇ ਖਾ ਕੇ ਭਰਾ, ਤੂੰ ਤੂੰ ਚੌੜਾ ਹੋ ਕੇ ਬੈਠਾ ਰਹਿ।
ਆਉਣਾ ਤਾਂ ਉੱਥੇ ਹੀ ਆ ਤੂੰ ਕਹਿ। ਤੇਰੀ ਲੱਤ ਵੇ ਕਿ ਥੱਲੇ ਲਾਉਂਦੇ ਉਰਲੇ ਪਾਸੇ ਵਾਲੀ।
ਖਾਲਾ ਖਾਲਾ ਜਿੰਨੀ ਖਾਧੀ ਜਾਂਦੀ।
ਚੱਲ ਨੱਚ ਤੇ ਸਾਡੇ ਨਾਲ।
ਆਜਾ ਨੱਚੀਏ।
ਆ ਜਾ, ਇੱਕ ਗੇੜਾ ਦੇ ਕੇ ਫਿਰ ਅਸੀਂ ਚੱਲੇ ਆ।
ਨਹੀਂ ਨਹੀਂ, ਬੈਠਾ ਰਹਿ, ਬੈਠਾ ਰਹਿ।
ਤੇ ਰਹਿਣ ਦੇ।
ਨਹੀਂ ਨਹੀਂ, ਬਹਿ ਜਾ, ਬਹਿ ਜਾ। ਤੁਸੀਂ ਸਮੋਸੇ ਖਾਣ ਵਾਲੇ ਗਜਰੇਲਾ ਖਾ ਲਓਗੇ? ਰੱਖ ਨੂੰ ਸਾਈਡ ਤੇ। ਅੱਜ ਤਾਂ ਖਾ ਲੇਗਾ ਤੇ ਕੱਲ ਨੂੰ ਤੁਹਾਨੂੰ ਕੱਲ ਨੂੰ ਤੈਨੂੰ ਪਤਾ ਮੈਂ ਤਾਂ ਦੋ ਆਦਰ ਖਾਇਆ।
ਓਏ।
ਸਮੋਸੇ ਸਮੋਸੇ।
ਦਾ ਰਾਸ਼ਨ ਮਗਾ।
ਹਾਂ, ਸ- ਆ- ਅੱਗੇ ਕਿਤੇ ਇਹ ਖਾਂਦਾ ਕਿਤੇ?
ਅਗਰ ਕਦੇ ਆਪਾਂ ਮਲਾਹ ਖਾਣਾ ਨਾਲ ਆ ਕੀ ਆ ਕੀ ਇਹਨੂੰ ਕਹਿੰਦੇ, ਕੀ ਕਹਿੰਦੇ ਇਹਨੂੰ?
ਇਹਨੂੰ ਕੀ?
ਖੋਆ।
ਵੱਡਾ ਵੱਡੇ ਬੁੱਲਾ, ਇਹਦੇ ਬੁੱਲ ਵੀ ਕਿੱਡੇ ਆ, ਤੈਨੂੰ ਕਹਿੰਦੇ ਆ।
ਚੂਪੜੀ ਮੂੰਹ ਆ।
ਚੂ-
ਮੂੰਹ ਚੂਪਣੀ।
ਆਓ ਚੱਕ।
ਉਹ ਨਿਊ ਲੁੱਕ ਤਿਆਰ, ਅਗਲਾ ਵਿਆਹ ਤਿਆਰੀ ਆ ਤੇ ਆਪਾਂ ਐਂ ਹੀ ਮੰਗ ਮੁੱਕ ਕੇ ਸਾਰ ਲਿਆ ਕੰਮ, ਕਿਉਂਕਿ ਥੋੜਾ ਕਹਿੰਦੇ ਬਦਲਣਾ ਪੈਂਦਾ ਆਪਣੇ ਆਪ ਨੂੰ ਅਗਲੇ ਵਿਆਹ ਤੇ ਜਾਣਾ ਹੋਵੇ।
ਤੇ ਵੈਮੀ ਵਿਰਕ ਲੱਗ ਰਿਹਾ ਕਿ ਨਹੀਂ ਲੱਗ ਰਿਹਾ, ਦੱਸੋ?
ਦੱਸੋ। ਐਵੇਂ ਵੀ ਐਵੇਂ ਵੀ ਵੇਖਾ ਮੈਂ ਵੀ ਪਾਉਣਾ ਲੋਕਾਂ ਨੂੰ।
ਹਾਂ, ਵੈਮੀ ਵਿਰਕ ਕਿ semi Virk?
ਦੱਸੋ ਕਿਵੇਂ ਲੱਗਦੀ ਲੁੱਕ? ਇਹ ਫਾਈਨਲ ਲੁੱਕ ਆ, ਬ੍ਰਾਈਡਲ ਲੁੱਕ।
Final look.
ਸਤਿ ਸ਼੍ਰੀ ਅਕਾਲ ਤੇ ਆਪਾਂ ਮਿਲਦੇ ਤੁਹਾਨੂੰ ਅਗਲੇ।
ਨਾਲੇ ਤੁਸੀਂ ਜੁੜੇ ਰਹੋ ਸਨੋਵਰ ਬਾਲ ਦੇ।
ਵਿਆਹ ਹੁਣ ਅੱਠਵਾਂ, ਇੱਕ ਦਿਨ ਚ ਅੱਠਵਾਂ ਵਿਆਹ। ਸਤਿ ਸ਼੍ਰੀ ਅਕਾਲ। ਸੜਕਾਂ ਤੇ ਐ ਫਿਰਦੇ ਜਿਵੇਂ ਪਿਓ ਦਾ ਰਾਜ ਹੁੰਦਾ। ਸੋ ਸਾਡੇ ਪਿਓ ਦਾ ਰਾਜ ਤਾਂ ਨਹੀਂ ਸੜਕਾਂ ਤੇ, ਕਿਉਂ ਝੂਠ ਬੋਲੀਏ। ਸੋ ਨਾਲ ਮੇਰੇ ਵੀਰ Guggu ਜੀ।
ਹਾਂਜੀ।
ਸੋ ਤੁਸੀਂ ਕੀ ਕਹਿਣਾ ਚਾਹੋਗੇ, ਅੱਜ ਦੇ ਵਿਚਾਰ ਕੀ ਦੇਣਾ ਚਾਹੋਗੇ ਤੁਸੀਂ?
ਅੱਜ ਜੀ ਜਿਹੜੀ ਤੁਹਾਡੀ ਆਹ ਫਾਈਨਲ ਲੁੱਕ ਜਿਹੜੀ ਤੁਸੀਂ ਆ ਗੋਬਿੰਦ ਦਾ ਟੱਚ ਪਾ ਲਿਆ ਨਾ, ਆ ਚੈਨ ਮੰਗਵੀਂ ਤੁਸੀਂ ਤੇ ਬਲੇਜ਼ਰ ਉੱਤੇ ਮੰਗਵਾ ਤੇ ਜਿਹੜੀ ਸ਼ਰਟ ਦੇ ਬਟਨ ਇਦਾਂ ਕਰ ਲਿਆ ਨਾ, ਸੌਂ ਲੱਗੇ ਤੁਸੀਂ ਅੱਜ ਵਹਿਮੀ ਵਿਰਕ ਲੱਗਣ ਦੇ।
ਹਾਂਜੀ, ਹਾਂਜੀ, ਇਹ ਵਹਿਮੀ ਵਿਰਕ, ਵਾਹ ਜੀ ਵਾਹ, ਕੀ ਬਾਤ ਹੈ। ਕਹਿੰਦੇ thank you so much.
ਪਾਣੀ ਪੀਓ ਫਰੈਂਡ।
ਇਹਨਾਂ ਦੇ ਕੰਪਲੀਮੈਂਟ ਆਪ ਨੂੰ ਦੇ ਰਹੇ ਹੋ, ਲਵ you truck
ਮਾਣ ਹੀ ਆ ਇਹਦਾ, ਮਾਣ ਕਿੱਥੇ ਲੈ ਜਾਣਾ ਬੰਦੇ ਨੇ।
ਕਹਿੰਦੇ ਜਿਹੜੀ ਮੰਗਵੀਂ ਚੀਜ਼ ਪਾਈ ਹੋਵੇ ਤੇ ਮਾਣ ਮਹਿਸੂਸ ਬਹੁਤ ਹੁੰਦਾ ਵਾ।
ਲੋਕਾਂ ਨੇ ਬਹੁਤ ਕਿਹਾ ਵੀਰ ਨੂੰ ਕਿ ਵੱਡੇ ਬੁੱਲਾਂ ਵਾਲਾ, ਪਰ ਇਹ ਨਹੀਂ ਵੱਡੇ ਬੁੱਲਾਂ ਵਾਲਾ ਵਿਖਾ। ਉਹ ਲੰਮੇ ਪਿਆ ਵਿਖਾ।
ਇਹ ਚੂਪੀ ਮੂੰਹ ਆ।
ਲਗੋੜੇ ਬੁੱਲ
ਉਹ ਟਾਈਮ ਨਾਲ ਗਏ, ਲੁੱਟ ਖੋਹ ਹੁੰਦੀ, ਸੋਨੇ ਦੀ ਚੈਨ ਪਾਈ ਆ ਨਾ, ਲੁੱਟ ਖੋਹ ਤਾਂ ਟਾਈਮ ਨਾਲ ਜਾਣਾ ਪੈਣਾ ਸਾਨੂੰ, ਬਾਕੀ ਕੋਈ ਚੱਕਰ ਨਹੀਂ।
ਨਹੀਂ, ਆਪਾਂ ਕਹਿੰਦੇ ਕੋਈ ਨਹੀਂ, ਲਾ ਲਓ, ਦੂਜੀ ਹੋਈ ਆ।
ਨਹੀਂ ਨਹੀਂ, ਆਪ ਮੰਗਵੀਂ ਐ, ਐਵੇਂ ਸੋਨੇ ਦੀ ਹੈ, ਸੋਨੇ ਦੀ ਆ, ਸੋ ਤਾਂ ਛੇਤੀ ਜਾਣਾ ਪੈਣਾ। ਉਹ ਜਾਂ ਰਹਿ ਪੈਂਦਾ, ਕੋਈ ਚੱਕਰ ਨਹੀਂ, ਲੇਟ ਚੱਲ ਜਾਂਦੇ, ਮਹਿੰਗੀਆਂ ਚੀਜ਼ਾਂ ਪਾਈਆਂ, ਸੋ ਫਿਰ ਤਾਂ ਕਰਕੇ ਜਾਣਾ ਪੈਣਾ। ਹਾਂ,
ਦੂਜੀ ਕਹਿੰਦੀ ਪੱਟ ਕੇ ਜਾਂਦੇ ਨਗਲੀ ਰੋਟੀ ਖਾਓ, ਜਾਣਾ ਨਹੀਂ ਜਾਣਾ।
ਹੈ ਮਾਰੇ ਮਾਤਾ ਕਹਿੰਦੀ ਰਹਿ ਪੋ, ਮੈਂ ਕਿਹਾ ਮਾਤਾ ਕਹਿੰਦੀ ਰਹਿ ਪੋ, ਮੈਂ ਕਿਹਾ ਮਹਿੰਗੀਆਂ ਚੀਜ਼ਾਂ ਪਾਈਆਂ, ਨਹੀਂ ਰਹਿ ਸਕਦੇ।
ਪਿੱਛੇ ਸਾਰਾ ਲਿਪਟ ਜਾਣਾ
ਹਾਂ ਦੇਖੋ,
ਤੇ ਕੋਈ ਨਹੀਂ, ਜੇ ਖੋਲੂ ਤੇ ਫਿਰ ਕੀ ਆ?
ਮੰਗਵੀਂ ਐ, ਕਿਵੇਂ ਖੋਲ, ਇੰਨੇ ਕਿੱਥੋਂ ਪੈਸੇ ਭਰ ਦੂੰਗਾ।
ਮੰਗਵੀਂ ਆ ਤਾਂ ਮੰਗਵੀਂ ਪਾ ਕੇ ਆਉਣੀ।
ਉਹ ਗੱਲ ਹੁਣੇ ਪਾਈ ਮੰਗ ਕੇ। ਨਾਈਸ ਲੁੱਕ, ਨਿਊ ਲੁੱਕ ਕੱਢ ਰਹੇ ਸਵੇਰ ਲਈ, ਵਿਆਹ ਲਈ ਰੈਡੀ ਹੋ ਰਹੇ, ਨਿਊ ਲੁੱਕ। ਬਾਕੀ ਚੜਾਈ ਤੇਰੀ ਆ, ਕਿਉਂ ਟੌਰ ਨਾ ਵੇਖ ਲੈ ਆਲੇ ਦੁਆਲੇ ਕਿਉਂ ਐ ਪ੍ਰਾਹੁਣੇ ਹੁੰਦੀ ਟੌਰ ਵੱਖਰੀ, ਕਿਉਂ ਪ੍ਰਾਹੁਣਾ ਸਾਹਿਬ ਵੇਖੋ ਕਿਵੇਂ ਬੈਠੇ ਹੋਏ, ਅੱਡ ਰਾਜੇ ਬਣੇ ਹੋਏ ਪ੍ਰਾਹੁਣਾ ਸਾਹਿਬ। ਚੜਾਈ ਤੇਰਾਂ ਦਾ ਨਾਮ ਚੱਲਦਾ ਹੈ, ਮਿੱਤਰਾਂ ਦਾ ਨਾਮ ਚੱਲਦਾ ਹੈ, ਜਿੱਥੋਂ ਮਰਜੀ ਮਿੱਤਰਾਂ ਦਾ ਨਾਮ, ਮਿੱਤਰਾਂ ਧਾਰ ਚੱਲਦਾ ਹੈ।
ਜੀ ਹੁਣ
ਉਹ ਭਾਬੀ ਕਦੀ ਤੈਨੂੰ ਖਵਾਇਆ ਨਹੀਂ, ਹੁਣੇ ਰੋਟੀ ਖਾ ਲਾ ਜਾ ਕੇ, ਤੈਨੂੰ ਮੈਂ ਦੱਸ ਦਿੱਤਾ ਸੀ, Motte ਦੀ ਰਿਸ਼ਤੇਦਾਰੀ ਚ ਆਇਆ ਤੂੰ।
ਹਾਂ, ਸਰੋਵਰ ਨੂੰ ਹੁਣੇ ਦੱਸਦੇ। ਹਾਂ,
ਸਹੁਰੇ ਉਹਦੇ ਰਿਸ਼ਤੇਦਾਰੀ ਨਹੀਂ।
ਆਹ ਬੜਿਆ ਕੀ ਫਿਰਦਾ ਤੂੰ?
ਦੂਜਾ ਘਰ ਆ, ਦੂਜਾ ਘਰ।
ਭਰਾਵਾ ਛੇਤੀ ਤੂੰ ਵੀ ਖਾ ਗਿਆ, ਮੇਰੇ ਤੇ ਨਾ ਰਹਿ ਜੀ, ਮੈਂ
ਆ ਬੜਿਆ ਕੀ ਫਿਰਦਾ?
ਨਿਊ ਲੁੱਕ, ਨਿਊ ਲੁੱਕ
ਆ ਇਹਨੇ ਸਵੇਰੇ ਪਾਉਣੀ ਹੋਣੀ ਨਿਊ ਲੁੱਕ।
ਮਾੜਾ ਬੋਲ ਮਾਰੀ ਕੋਈ ਡਾਈ ਡੂਈ ਮਾਰ ਕੇ, ਡਾਈ ਮਾਰ ਕੇ ਕੋਈ ਬੋਲ।
ਬੱਲੇ।
ਡਾਈ ਮਾਰ ਕੇ ਜਿਹੜੀ ਐਨਕ ਟੰਗ
ਆ ਜਿਹੜੀ ਐਨਕ ਟੰਗ ਲਈ ਨਾ, ਸ਼ਕਤੀਮਾਨ ਵਾਲਾ।
ਇਹ ਇਹਨੂੰ ਕਹ ਰੋਟੀ ਰੋਟੀ ਖਾਣੀ ਹੁਣੇ ਖਾ ਲਾ।
ਅੱਖ ਨੀਚੇ।
ਬੱਲੇ।
ਓਏ ਹੱਥ ਨਹੀਂ ਲਾਉਣਾ, ਗਲਤ ਹੋ ਗਿਆ। ਹਾਂ, ਮੂੰਹ ਬੰਦ ਨਹੀਂ ਹੁੰਦਾ ਪਿਆ ਇਹਦਾ, ਮੂੰਹ ਬੰਦ ਕਰਨਾ ਪੈਣਾ।
ਖਾਂਦਾ ਬੜਾ ਹੀ।
ਖਾਂਦਾ ਬੜਾ, ਰਾਸ਼ਨ ਹੀ ਬਹੁਤ ਖਾਂਦਾ ਲੱਗਦਾ।
ਢਿੱਡ 'ਚ ਕੁਝ ਹੈ ਨਹੀਂ, ਚਾਰ ਚਾਰ ਕੁੜੀਆਂ ਨਾਲ ਗੱਲ ਕਰਦਾ ਤਾਂ ਇੱਕ ਟਾਈਮ 'ਚ।
ਕੁੜੀ ਆਵੇ ਘੁੰਮਣ ਘਮਾਉਣ ਨੂੰ ਥਾਲ ਰੱਖੀ ਆ, ਬੁਲਟ ਤਾਂ ਰੱਖਿਆ ਆ ਪਟਾਕੇ ਪਾਉਣ ਨੂੰ। ਆ ਯਾਰੀ ਦੀ ਸਹੁੰ ਤੈਨੂੰ।
ਪ੍ਰੈਕਟਿਸ ਕਰੇ ਬਾਹਰ ਨੱਚਣ ਦੀ।
ਇਹ ਇਹ ਆ ਲਿਸ਼ਕਾਰਾ ਪ੍ਰੋਗਰਾਮ। ਨਹੀਂ ਨਹੀਂ, ਓਏ ਪਰੇ ਹੋਇਓ, ਭਗਤੀ ਮਾਨ ਆਇਆ।
ਚੱਲ ਚੱਲ, ਇਧਰੋਂ ਕਰ, ਇਧਰੋਂ ਅਗਲੇ ਬੰਨੋਂ ਗੱਡੀ ਕਰ, ਇਧਰੋਂ ਕਰ, ਅੱਗੋਂ ਗੱਡੀ ਪਰਾਂ ਨੂੰ ਕਰ ਦੇ, ਕਰ ਦੋ ਪਰਾਂ ਨੂੰ। ਉਹ ਬਾਹਰ ਥੱਲੇ, ਉਹ ਥੱਲੇ ਗਏ, ਥੱਲੇ, ਉਹ ਥੱਲੇ ਗਏ, ਉਹ ਥੱਲੇ ਗਏ, ਉਹ ਥੱਲੇ ਗਈ, ਥੱਲੇ ਗਈ। ਓਏ ਓਏ ਓਏ, ਨਹੀਂ,
ਇਹ ਕੌਣ ਕਰ ਗਿਆ?
ਓਏ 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 ਓਏ, ਆਹ ਕੰਮ ਨਾ ਕਰੋ ਬਈ,
ਗੱਡੀ ਕੱਢ ਛੇਤੀ, ਜਾਣਾ ਕਰੇ।
ਮਜ਼ਾਕ ਨਾ ਕਰੋ ਯਾਰ, ਆ ਆਹ ਚੀਜ਼ ਤਾਂ ਕੋਈ ਮਜ਼ਾਕ ਨਹੀਂ ਯਾਰ। ਐ ਕਰਤੀ ਵਾਹਨ ਚ ਦੋ ਟਾਇਰ ਥੱਲੇ ਲਾਏ, ਬਾਕੀ ਉੱਪਰ ਹੀ ਆ। ਹਾਂ, ਦੋ ਟਾਇਰ ਥੱਲੇ ਆ, ਬਾਕੀ ਸਹੀ ਆ।
ਨਹੀਂ ਨਹੀਂ, ਜਮਾ ਸਹੀ ਆ।
Four by four, four by four ਲੈ ਕੇ ਤਾਂ ਹੋ ਜਾਊਗੀ। ਜਿਵੇਂ ਚੱਕ ਕੇ ਥੱਲੇ ਹੀ, ਦੋਵੇਂ ਚੱਕ ਕੇ ਤਾਂ ਕਰ ਲੈ ਬਾਅਦ ਚੋਂ।
ਚੱਲ ਪਹਿਲਾਂ ਇਹਦੀ ਗੱਡੀ।
ਚੱਲ, ਬਹੁਤ ਥਾਂ, ਬਹੁਤ ਥਾਂ, ਜਾਣ ਦੇ ਜਾਣ। ਚੱਲ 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 ਚੱਲ, ਬਹੁਤ ਥਾਂ ਬਈ, ਦੋ ਗੱਡੀਆਂ ਲਗਾ ਲਾ ਭਾਵੇਂ, ਇੰਨੀ ਥਾਂ ਦੋ ਗੱਡੀਆਂ ਇਕੱਠੀਆਂ ਲੰਘ ਜਾਣੀਆਂ।
ਸਿੱਧੀ ਕਰ ਦੇ, ਸਿੱਧੀ।
ਚੱਲ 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 ਚੱਲ, ਸਿੱਧੀ ਕਰਦੇ, ਥੱਲੇ ਵਾਹਣ ਨੂੰ ਲਾ ਦੇ, ਸਿੱਧੀ ਕਰਦੇ, ਸਿੱਧੀ ਵਾਹਣ ਨੂੰ।
ਸਿੱਧੀ ਲੈ ਜਾ ਬੈਗ।
ਉਹੀ ਕੰਮ ਕਰਦੇ।
ਗੱਡੀ ਇਹ ਝੋਟਾ ਇਹਨੇ।
ਝੋਟਾ ਕਹਿ ਗਿਆ, ਥੱਲੇ ਲਵਾ ਦੀ ਨਹੀਂ ਬਾਜੋ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।